ਆਪਾਂ ਕੱਲ੍ਹ ਦੇ ਰੋਜ਼ ਸਰਵਣ ਕਰ ਰਹੇ ਸਾਂ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ anandpursahib ਜੀ ਦੇ ਅੰਦਰ ਕੀ ਕੀ ਹਾਲਾਤ ਸਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਸਿੱਖਾਂ ਦੇ ਨਾਲ ਮਿਲ ਕਰਕੇ ਜੰਗ ਦੀਆਂ ਤਿਆਰੀਆਂ ਆਰੰਭ ਕਰ ਦਿੱਤੀਆਂ। ਸਤਿਗੁਰੂ ਸਾਹਿਬ ਜੀ ਨੇ ਸਰਬੱਤ ਸੰਗਤ ਨੂੰ ਹੁਕਮ ਲਾਏ ਸਨ ਕਿ ਭਾਈ ਸਾਨੂੰ ਚੰਗੇ ਸੋਹਣੇ ਘੋੜੇ, ਚੰਗੇ ਵਧੀਆ ਸ਼ਸਤਰ ਤੇ ਨੌਜਵਾਨ ਭੇਟ ਕੀਤੇ ਜਾਣ। ਜਿਹੜਾ ਵੀ ਮਨੁੱਖ ਸ਼ਸਤਰ ਭੇਟ ਕਰੇਗਾ, ਨੌਜਵਾਨ ਘੋੜੇ ਭੇਟ ਕਰੇਗਾ, ਸਾਡੀ ਉਹਦੇ ਉੱਪਰ ਬੜੀ ਭਰਪੂਰ ਕਿਰਪਾ ਹੋਵੇਗੀ। ਨਾਲ ਦੀ ਨਾਲ ਆਪਾਂ ਸਰਵਣ ਕੀਤਾ ਸੀ ਕਿ ਭਾਈ ਗੁਰਚਾ ਮਸੰਦ, ਜਿਨ੍ਹਾਂ ਨੇ ਗੁਰੂ ਘਰ ਦੇ ਆਈ ਹੋਈ ਵਸਤੂਆਂ ਦੇ ਵਿੱਚ ਠੱਗੀ ਮਾਰਨਾ ਆਰੰਭ ਕੀਤੀ। ਇਹ ਕੰਮ ਤਕਰੀਬਨ ਸਾਰੇ ਹੀ ਮਸੰਦ ਉਸ ਸਮੇਂ ਦੇ ਅੰਦਰ ਕਰ ਰਹੇ ਸਨ। ਇਹਨਾਂ ਦਾ ਪ੍ਰਸੰਗ ਵੀ ਅੱਗੇ ਜਾ ਕਰਕੇ ਆਵੇਗਾ। ਸਤਿਗੁਰੂ ਸਾਹਿਬ ਜੀਆਂ ਨੇ ਇਹਨਾਂ ਦੋਸ਼ੀਆਂ ਨੂੰ ਕਿਸ ਪ੍ਰਕਾਰ ਸਜ਼ਾ ਦੇਣਾ ਕੀਤੀ। ਸਤਿਗੁਰੂ ਸਾਹਿਬ ਜੀਆਂ ਨੇ ਅਪਾਰ ਕਿਰਪਾ ਰਹਿਮਤ ਸਰਬੱਤ ਹੀ ਖਾਲਸੇ ਦੇ ਉੱਪਰ ਕਰੁਣਾ ਕੀਤੀ, ਸਰਬੱਤ ਸੰਗਤ ਦੇ ਉੱਪਰ ਕਰੁਣਾ ਕੀਤੀ। ਮਰੀ ਹੋਈ ਕੌਮ, ਮੋਰੀ ਹੋਈ ਆਸਥਾ ਦੇ ਅੰਦਰ ਸ਼ਹੀਦੀ ਦਾ ਖੂਨ ਦੇ ਕਰਕੇ, ਆਪਣਾ ਬਲੀਦਾਨ ਦੇ ਕਰਕੇ ਸਤਿਗੁਰੂ ਸਾਹਿਬ ਜੀ ਨੇ ਕੌਮ ਨੂੰ ਮੁੜ ਸੁਰਜੀਤ ਕਰਨਾ ਕੀਤਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੀ ਸ਼ਹਾਦਤ ਤੋਂ ਬਾਅਦ ਇੱਕ ਸਾਲ ਬਾਅਦ ਹੀ ਸਤਿਗੁਰੂ ਸਾਹਿਬ ਜੀਆਂ ਨੇ ਰਣਜੀਤ ਨਗਾਰਾ ਬਣਵਾਇਆ, ਜਿਸ ਨਗਾਰੇ ਦੇ ਉੱਪਰ ਜਦੋਂ ਚੋਟਾਂ ਲੱਗਦੀਆਂ ਸਨ ਤੇ ਪਹਾੜੀ ਰਾਜਿਆਂ ਦੇ ਦਿਲ ਤੱਕ ਕੰਬ ਜਾਇਆ ਕਰਦੇ ਸਨ। ਸਤਿਗੁਰੂ ਸਾਹਿਬ ਜੀਆਂ ਨੇ ਜਿੱਥੇ ਇਹ ਨਗਾਰਾ ਬਣਵਾਉਣਾ ਕੀਤਾ, ਉੱਥੇ ਨਾਲ ਦੀ ਨਾਲ ਸਾਰੇ ਹੀ ਸਿੱਖਾਂ ਨੂੰ ਉਪਦੇਸ਼ ਦੇਣਾ ਕੀਤਾ, ਨਗਾਰਚੀ ਸਿੰਘਾਂ ਨੂੰ, ਕਿ ਭਾਈ ਇਹ ਨਗਾਰੇ ਦੇ ਉੱਪਰ ਅੰਮ੍ਰਿਤ ਵੇਲੇ ਅਤੇ ਸ਼ਾਮ ਨੂੰ ਚੋਟਾਂ ਲਾਈਆਂ ਜਾਣ, ਨਗਾਰਾ ਵਜਾਇਆ ਜਾਵੇ। ਤੇ ਨਾਲ ਦੀ ਨਾਲ ਜਦੋਂ ਸਤਿਗੁਰੂ ਸਾਹਿਬ ਜੀ ਆਪਣੇ ਨਿਵਾਸ ਸਥਾਨਾਂ ਤੋਂ ਚੱਲ ਕਰਕੇ ਦਰਬਾਰ ਦੇ ਅੰਦਰ ਹੁੰਦੇ, ਹਾਜ਼ਰ ਹੁੰਦੇ ਤਾਂ ਓਨਾ ਸਮਾਂ ਨਗਾਰਾ ਵਜਾਇਆ ਜਾਂਦਾ।
ਜਦੋਂ ਸਤਿਗੁਰੂ ਸਾਹਿਬ ਜੀ ਵਾਪਸ ਦੀਵਾਨ ਤੋਂ ਘਰ ਨੂੰ ਜਾਂਦੇ, ਦੀਵਾਨ ਤੋਂ ਬਾਹਰ ਨੂੰ ਜਾਂਦੇ, ਤਦ ਵੀ ਇਹ ਨਗਾਰੇ ਦੇ ਉੱਪਰ ਚੋਟਾਂ ਵਜਾਈਆਂ ਜਾਂਦੀਆਂ। ਆਪਾਂ ਸਰਵਣ ਕਰਨਾ ਕੀਤਾ ਸੀ ਕਿ ਔਰੰਗਜ਼ੇਬ ਮੁਗਲ ਬਾਦਸ਼ਾਹ, ਜਿਹਨੇ ਇਹ ਤੱਕ ਹੁਕਮ ਕਰ ਦਿੱਤਾ ਸੀ, ਉਹਨੂੰ ਇਹ ਪਰਵਾਹ ਨਹੀਂ ਸੀ ਕਿ ਮੇਰੇ ਰਾਜ ਦੇ ਅੰਦਰ ਮੇਰਾ ਪੁੱਤਰ ਨਗਾਰੇ ਵਜਾਵੇ। ਜੇ ਮੇਰਾ ਪੁੱਤਰ ਦੀਵਾਨ ਦੇ ਅੰਦਰ ਜਾਵੇ, ਉਹ ਨਗਾਰੇ ਵਜਾਵੇ, ਉਹਨੇ ਉਹਨੂੰ ਵੀ ਮਨਾ ਕਰ ਦਿੱਤਾ ਸੀ ਬੜੇ ਕਰੜੇ ਸ਼ਬਦਾਂ ਦੇ ਨਾਲ। ਉੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਇਹ ਪ੍ਰਥਾ ਪੱਕੇ ਤੌਰ ਤੇ ਕਰ ਦਿੱਤੀ ਕਿ ਇਹ ਨਗਾਰਾ ਸਦਾ ਵੱਜਦਾ ਰਹੇਗਾ। ਜਿੱਥੇ ਇਹ ਸ਼ਬਦ ਕਹੇ ਸਨ ਕਿ ਮੇਰੇ ਰਾਜ ਦੇ ਅੰਦਰ ਕੋਈ ਘੋੜਸਵਾਰੀ ਨਹੀਂ ਕਰੇਗਾ, ਸਤਿਗੁਰੂ ਸਾਹਿਬ ਜੀਆਂ ਨੇ ਸਾਰੇ ਹੀ ਗੁਰਸਿੱਖਾਂ ਨੂੰ ਹੁਕਮ ਕੀਤਾ ਕਿ ਤੁਸੀਂ ਸਾਰੇ ਹੀ ਘੋੜਸਵਾਰੀ ਕਰੋਗੇ। ਕੇਸ ਰੱਖਣ ਦੇ ਉੱਪਰ ਮਨਾਹੀ ਸੀ। ਸਤਿਗੁਰੂ ਸਾਹਿਬ ਜੀ ਨੇ ਸਾਰੇ ਹੀ ਸਿੱਖਾਂ ਨੂੰ ਇਹ ਉਪਦੇਸ਼ ਬਖਸ਼ਿਆ ਕਿ ਕੇਸ ਗੁਰੂ ਦੇ ਮੋਹਰ ਹਨ, ਤੁਸੀਂ ਸਾਰਿਆਂ ਹੀ ਕੇਸ ਰੱਖਣੇ ਨੇ। ਦਸਤਾਰ ਸਜਾਉਣ ਦੇ ਉੱਪਰ ਮਨਾਹੀ ਸੀ, ਦਮਾਲਾ ਬੰਨ੍ਹਣ ਦੇ ਉੱਪਰ। ਸਤਿਗੁਰੂ ਸਾਹਿਬ ਜੀ ਨੇ ਸਾਰਿਆਂ ਨੂੰ ਉਪਦੇਸ਼ ਦਿੱਤਾ, ਭਾਈ ਦਸਤਾਰ ਸਜਾਇਆ ਕਰੋ। ਔਰੰਗਜ਼ੇਬ ਕੇਸ ਇਸ ਵਾਸਤੇ ਵੀ ਕਤਲ ਕਰਵਾਉਣਾ ਚਾਹੁੰਦਾ ਸੀ ਕਿ ਜਿਹੜੇ ਉਹਨਾਂ ਸਮਿਆਂ ਦੇ ਅੰਦਰ ਜੇ ਕੋਈ ਗੁਲਾਮ ਹੋਇਆ ਕਰਦਾ ਸੀ, ਉਹਨੂੰ ਇਜਾਜ਼ਤ ਨਹੀਂ ਹੋਇਆ ਕਰਦੀ ਸੀ ਕਿ ਉਹ ਕੇਸ ਰੱਖ ਸਕੇ। ਔਰੰਗਜ਼ੇਬ ਮੰਨਦਾ ਸੀ ਕਿ ਇਹ ਪੂਰਾ ਭਾਰਤ ਭਾਰਤ ਮੇਰਾ ਗੁਲਾਮ ਹੈ, ਭਾਰਤ ਵਰਸ਼ ਦੇ ਉੱਪਰ ਮੇਰੇ ਰਾਜ ਦਾ ਪਰਚਮ ਹੈ, ਇਸ ਰਾਜ ਦੇ ਅੰਦਰ ਸਾਰੇ ਹੀ ਮੇਰੇ ਗੁਲਾਮ ਹਨ, ਕੋਈ ਮੇਰੀ ਵਿਰੋਧਤਾ ਨਹੀਂ ਕਰ ਸਕਦਾ। ਤੇ ਸਤਿਗੁਰੂ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਜਿਹੜੇ ਔਰੰਗਜ਼ੇਬ ਨੇ ਆਪਣੇ ਪੁੱਤਰ ਨੂੰ ਇਹ ਕਹਿ ਦਿੱਤਾ ਸੀ ਕਿ ਨਗਾਰੇ ਦੇ ਉੱਪਰ ਚੋਟ ਨਹੀਂ ਲੱਗਣੀ ਚਾਹੀਦੀ, ਸਤਿਗੁਰੂ ਸਾਹਿਬ ਜੀਆਂ ਨੇ ਉਹਦੇ ਰਾਜ ਦੇ ਅੰਦਰ ਨਗਾਰੇ ਦੇ ਉੱਪਰ ਨਿਰੰਤਰ ਚੋਟਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਨੂੰ ਸਤਿਗੁਰੂ ਸਾਹਿਬ ਜੀਆਂ ਦੇ ਬਵੰਜਾ ਕਵੀਆਂ ਦੇ ਅੰਦਰੋਂ ਇੱਕ ਕਵੀ ਭਾਈ ਮੰਗਲ, ਜਿਨ੍ਹਾਂ ਨੇ ਬੜੇ ਸੋਹਣੇ ਸ਼ਬਦਾਂ ਦੇ ਅੰਦਰ ਉਕੇਰਿਆ ਹੈ। ਰਣਜੀਤ ਨਗਾਰੇ ਦੀ ਗੂੰਜ ਬਾਰੇ ਗੱਲਾਂ ਕਰਦੇ ਹੋਏ ਬੜਾ ਸੋਹਣਾ ਸ਼ਬਦ ਉਚਾਰਿਆ ਹੈ, ਬੜੀ ਸੋਹਣੀ ਲਿਖਤ ਬਾ ਕਮਾਲ ਲਿਖਣਾ ਕੀਤੀ ਹੈ। ਆਨੰਦ ਕਾ ਵਾਜਾ ਨਿਤ ਵੱਜਦਾ ਅਨੰਦਪੁਰ, ਸੁਣ ਸੁਣ ਸੁਧ ਭੁੱਲਦੀ ਇਹ ਨਰ ਨਾ ਹੋਦੀ।
ਕਿ anandpursahib ਦੇ ਅੰਦਰ ਰਣਜੀਤ ਨਗਾਰਾ ਆਨੰਦ ਦੀ ਧੁਨ ਬੜੇ ਆਨੰਦ ਦੇ ਨਾਲ ਵੱਜਦੀ ਹੈ, ਜਿਹਨੂੰ ਸੁਣ ਸੁਣ ਕੇ ਪਹਾੜੀ ਰਾਜਿਆਂ ਦੀ ਰੂਹ ਤੱਕ ਕੰਬ ਰਹੀ ਹੈ। ਉਹਨਾਂ ਦੇ ਅੰਦਰ ਡਰ ਪਿਆ ਏ, ਭਉ ਪਿਆ ਵਿਭੀਖਣੇ ਨੂੰ, ਲੰਕਾ ਦਹੋ ਵਸਣੇ ਦਾ। ਫੇਰ ਅਸਵਾਰੀ ਆਉਂਦੀ ਏ ਮਹਾਬਾਹੂ ਦੀ, ਕਿ ਜਦੋਂ ਨਗਾਰਾ ਵੱਜਦਾ ਹੈ ਨਾ, ਉਸ ਤੋਂ ਬਾਅਦ ਸਤਿਗੁਰੂ ਸਾਹਿਬ ਜੀ ਪਾਤਸ਼ਾਹ ਜੀਆਂ ਦੀ ਸਵਾਰੀ ਹੁੰਦੀ ਹੈ ਤੇ ਜਿਹਨੂੰ ਦੇਖ ਕੇ ਇਹ ਧਰਤੀ ਦੇ ਉੱਪਰ ਜ਼ਮੀਨਦਾਰ ਜਿਹੜੇ ਨੇ ਉਹ ਬੜਾ ਜ਼ਿਆਦਾ ਖੌਫ ਖਾਂਦੇ ਨੇ। ਇਤਿਹਾਸ ਨੇ ਚਾਹੇ ਹੀ ਇਹਨਾਂ ਸਾਰੇ ਪਹਾੜੀ ਰਾਜਿਆਂ ਨੂੰ ਰਾਜੇ ਕਰਕੇ ਲਿਖਣਾ ਕੀਤਾ ਹੈ ਨਾ, ਇਹਨਾਂ ਕੋਲ ਜ਼ਮੀਨ ਸੀ, ਪਰ ਔਰੰਗਜ਼ੇਬ ਨੇ ਉਸ ਆਪਣੇ ਰਾਜ ਦੇ ਅੰਦਰ ਇਹਨਾਂ ਕੋਲੋਂ ਰਾਜੇ ਹੋਣ ਦਾ ਫਤਵਾ ਵੀ ਖੋਹ ਲਿਆ ਸੀ। ਉਹਨਾਂ ਨੂੰ ਸਿਰਫ ਤੇ ਸਿਰਫ ਇੱਕ ਜ਼ਮੀਨਦਾਰ ਬਣਾ ਕੇ ਛੱਡ ਦਿੱਤਾ ਸੀ। ਇਸ ਪ੍ਰਕਾਰ ਭਾਈ ਮੰਗਲ ਜੀ ਨੇ, ਦਰਬਾਰੀ ਕਵੀਆਂ ਨੇ ਬੜਾ ਸੋਹਣਾ ਉਕੇਰਿਆ ਕਿ ਇਹ ਜਿੱਥੇ ਰਣਜੀਤ ਨਗਾਰੇ ਦੇ ਉੱਪਰ ਚੋਟਾਂ ਲੱਗਦੀਆਂ ਨੇ, ਇਹ ਪਹਾੜੀ ਰਾਜਿਆਂ ਦੇ ਦਿਲ ਤੱਕ ਕੰਬ ਜਾਂਦੇ ਨੇ ਕਿ ਸਾਡੇ ਰਾਜ ਦੇ ਅੰਦਰ, ਔਰੰਗਜ਼ੇਬ ਦੇ ਰਾਜ ਦੇ ਅੰਦਰ ਅਸੀਂ ਰਾਜੇ ਹੋਈਏ, ਸਾਡੇ ਦਰਬਾਰ ਦੇ ਅੰਦਰ ਕੋਈ ਨਗਾਰਾ ਨਹੀਂ ਵੱਜਦਾ ਤੇ ਕੌਣ ਉੱਠਿਆ ਹੈ ਜਿਹੜਾ ਉਹਦੇ ਰਾਜ ਦੇ ਅੰਦਰ ਨਗਾਰਾ ਵਜਾ ਰਿਹਾ। ਇਸੇ ਪ੍ਰਕਾਰ ਕਹਿਲੂਰ ਦਾ ਰਾਜਾ ਜਿਹਦੇ ਕੋਲ, ਜਿਨ੍ਹਾਂ ਦੇ ਪਾਸੋਂ ਸਤਿਗੁਰੂ ਸਾਹਿਬ ਜੀਆਂ ਨੇ anandpursahib ਜੀਆਂ ਦੀ ਮਾਖੋਵਾਲ ਦੀ ਧਰਤੀ ਖਰੀਦ ਕੇ ਉਸ ਦੇ ਉੱਪਰ anandpursahib ਨਗਰ ਵਸਾਉਣਾ ਕੀਤਾ ਸੀ ਨਾ, ਇਹ ਕਹਿਲੂਰ ਦਾ ਰਾਜਾ anandpursahib ਦੇ ਲਾਗੇ ਠਹਿਰਿਆ ਹੈ ਤੇ ਮਸੰਦ ਨੇ ਜਿਨ੍ਹਾਂ ਦਾ ਭੈ, ਜਿਨ੍ਹਾਂ ਨੂੰ ਭੈ ਸੀ ਮੁਗਲੀਆ ਹਕੂਮਤ ਤੋਂ, ਜਿਨ੍ਹਾਂ ਦਾ ਗੁਰੂ ਘਰ ਦੇ ਨਾਲ ਕੋਈ ਪ੍ਰੇਮ ਨਹੀਂ ਸੀ, ਉਹਨਾਂ ਦੀ ਇਹ ਜੁਰਤ ਤਾਂ ਨਾ ਹੋਈ ਕਿ ਅਸੀਂ ਸਤਿਗੁਰੂ ਸਾਹਿਬ ਜੀਆਂ ਨੂੰ ਸਿੱਧੇ ਜਾ ਕਰਕੇ ਇਹ ਬਚਨ ਕਹਿ ਦਈਏ, ਇਹ ਕਹਿਣਾ ਕਰ ਦਈਏ ਕਿ ਸਤਿਗੁਰੂ ਸਾਹਿਬ ਜੀ ਤੁਸੀਂ ਨਗਾਰਾ ਨਾ ਵਜਾਓ। ਜੇ ਆਪ ਜੀਆਂ ਨੇ ਕਿਧਰੇ ਨਗਾਰਾ ਵਜਾਇਆ ਤਾਂ ਕਹਿਲੂਰ ਦਾ ਰਾਜਾ ਉਤਰਿਆ ਹੈ, ਇਸਨੇ anandpursahib ਦੇ ਲਾਗੇ ਡੇਰਾ ਕੀਤਾ ਹੈ, ਉਹ ਬੁਰਾ ਮਨਾ ਜਾਵੇਗਾ। ਤੇ ਉਹਨਾਂ ਨੇ ਗਏ ਹਨ ਬੇਬੇ ਨਾਨਕੀ ਜੀਆਂ ਦੇ ਕੋਲ, ਸਤਿਗੁਰੂ ਸਾਹਿਬ ਜੀਆਂ ਦੇ ਦਾਦੀ ਜੀ ਉਹਨਾਂ ਦੇ ਕੋਲ ਜਾ ਕਰਕੇ ਬੇਨਤੀ ਕਰਨਾ ਕਰ ਦਿੱਤੀ। ਮਾਤਾ ਜੀਆਂ ਨੂੰ ਸਮਝਾਉਣ ਲੱਗ ਪਏ, ਮਾਤਾ ਜੀ ਆਪ ਜੀਆਂ ਦੇ ਪੋਤਰੇ ਨੇ, ਇੱਕ ਨਵਾਂ ਢਕਵੰਜ ਫੜ ਲਿਆ ਏ, ਹਰ ਰੋਜ਼ ਨਗਾਰਾ ਵਜਵਾਉਂਦਾ ਏ। ਅਸੀਂ ਚਾਹੁੰਦੇ ਹਾਂ ਅੱਜ ਦੇ ਦਿਨ ਕਹਿਲੂਰ ਦਾ ਰਾਜਾ anandpursahib ਦੇ ਲਾਗੇ ਉਤਾਰਾ ਕੀਤਾ ਹੈ। ਅਸੀਂ ਨਹੀਂ ਚਾਹੁੰਦੇ ਕਿ ਇਹ ਜਿਹੜਾ ਨਗਾਰਾ ਵੱਜੇ ਤੇ ਸਾਡੀ ਦੁਸ਼ਮਣੀ ਕਹਿਲੂਰ ਦੇ ਰਾਜੇ ਦੇ ਨਾਲ, ਹਕੂਮਤ ਦੇ ਨਾਲ ਹੋਵੇ। ਇਹ ਅਕਸਰ ਸੁਭਾਅ ਹੋਇਆ ਕਰਦਾ ਹੈ ਦਾਦੀ ਜਨਾਂ ਦਾ ਕਿ ਆਪਣੇ ਪੋਤਰੇ ਦੀ ਸੌ ਖਾਰ ਖਬਰ ਬੜਾ ਰੱਖਣਾ, ਬੜਾ ਪ੍ਰੇਮ ਕਰਦੀਆਂ ਨੇ। ਇਹ ਸਤਿਗੁਰੂ ਸਾਹਿਬ ਜੀਆਂ ਦਾ ਵੀ ਪ੍ਰੇਮ ਸੀ, ਸਤਿਗੁਰੂ ਸਾਹਿਬ ਜੀਆਂ ਦੀ ਦਾਦੀ ਜੀਆਂ ਦਾ, ਬੇਬੇ ਨਾਨਕੀ ਜੀਆਂ ਦਾ। ਬੇਬੇ ਜੀਆਂ ਨੇ ਮਸੰਦ ਜਨਾਂ ਨੂੰ ਚੰਗਾ ਕਹਿ ਦਿੱਤਾ ਤੇ ਉਸ ਰਾਤ ਅਗਲੇ ਦਿਨ ਜਦੋਂ ਨਗਾਰਾ ਨਾ ਵੱਜਿਆ, ਨਗਾਰਚੀ ਸਿੰਘਾਂ ਨੇ ਨਗਾਰੇ ਦੇ ਉੱਪਰ ਚੋਟ ਨਾ ਲਾਈ। ਸਤਿਗੁਰੂ ਸਾਹਿਬ ਜੀ ਉੱਠੇ ਹਨ। ਸਤਿਗੁਰੂ ਸਾਹਿਬ ਜੀਆਂ ਨੇ ਦੀਵਾਨ ਦੇ ਅੰਦਰ ਨਗਾਰਚੀ ਜਨਾਂ ਨੂੰ ਬੁਲਾਇਆ, ਪੁੱਛਿਆ, ਭਾਈ ਅੱਜ ਨਗਾਰੇ ਦੇ ਉੱਪਰ ਚੋਟ ਕਿਉਂ ਨਹੀਂ ਲਾਈ ਗਈ? ਨਗਾਰਚੀਆਂ ਨੇ ਸਾਰੀ ਵਿਥਿਆ ਸੁਣਾਈ ਹੈ, ਸਾਨੂੰ ਬੇਬੇ ਨਾਨਕੀ ਜੀ ਨੇ ਮਨਾ ਕੀਤਾ ਸੀ ਕਿ ਨਗਾਰੇ ਦੇ ਉੱਪਰ ਚੋਟ ਨਹੀਂ ਲਾਉਣੀ। ਕਹਿਲੂਰ ਦਾ ਰਾਜਾ ਉਤਰਿਆ ਆਇਆ ਹੈ ਤੇ ਸਾਡੇ ਉਹਨਾਂ ਤੋਂ ਕਰਕੇ ਤਾਂ ਕਰਕੇ ਨਗਾਰੇ ਤੇ ਅੱਜ ਚੋਟ ਨਹੀਂ ਲਾਈ। ਸਤਿਗੁਰੂ ਸਾਹਿਬ ਜੀਆਂ ਨੇ ਭੈ ਭਾਵਨੀ ਦੇ ਅੰਦਰ ਕਿਹਾ, ਭਾਈ ਇਸ ਦੇ ਬਾਬਤ ਮਾਤਾ ਜੀਆਂ ਨੂੰ, ਸਾਡੀ ਦਾਦੀ ਜੀਆਂ ਨੂੰ ਕੁਝ ਨਹੀਂ ਕਹਿਣਾ, ਉਹਨਾਂ ਦਾ ਸੁਭਾਅ ਹੋਇਆ ਕਰਦਾ ਦਾਦੀਆਂ ਦਾ ਸੰਸਾਰ ਦੇ ਅੰਦਰ ਕਿ ਆਪਣੇ ਪੋਤਰੇ ਦੀ ਫਿਕਰ ਕੁਝ ਜ਼ਿਆਦਾ ਕਰਦੇ ਨੇ, ਪਰ ਇੱਕ ਬਚਨ ਸਾਡਾ ਉਹਨਾਂ ਨੂੰ ਜ਼ਰੂਰ ਪੁੱਛ ਕੇ ਆਇਓ ਗੁਰਸਿੱਖੋ ਕਿ ਸਾਨੂੰ ਇਹ ਦੱਸ ਦੇਣ ਅਸੀਂ ਕਿੰਨਾ ਚਿਰ ਇਸ ਹਕੂਮਤ ਤੋਂ ਡਰਦੇ ਰਹਿਣਾ, ਅਸੀਂ ਇਸ ਹਕੂਮਤ ਤੋਂ ਡਰਦੇ ਹੋਏ ਕਿੰਨਾ ਚਿਰ ਅਸੀਂ ਚੁੱਪ ਰਹਿਣਾ ਹੈ, ਇਹ ਜ਼ਰੂਰ ਪੁੱਛ ਕੇ ਆਇਓ। ਭਾਵ ਇਹ ਕਿ ਮਾਤਾ ਜੀਆਂ ਨੂੰ ਇੱਕ ਸਵਾਲ ਕੀਤਾ ਕਿ ਮਾਤਾ ਜੀ, ਇਹ ਕਿੰਨਾ ਕੁ ਸਮਾਂ ਹੋ ਸਕਦਾ ਹੈ ਕਿ ਅਸੀਂ ਇਸ ਹਕੂਮਤ ਤੋਂ ਡਰਦੇ ਹੋਏ ਸਦਾ ਵਾਸਤੇ ਚੁੱਪ ਕਰ ਜਾਈਏ? ਆਖਰ ਇੱਕ ਨਾ ਇੱਕ ਦਿਨ ਤਾਂ ਇਹਨਾਂ ਦੇ ਨਾਲ ਆਹਮੋ ਸਾਹਮਣਾ ਹੋਣਾ ਹੀ ਹੈ ਤੇ ਫਿਰ ਇਹਨਾਂ ਦੇ ਡਰ ਦੀ ਕੋਈ ਵਜ੍ਹਾ ਨਹੀਂ ਹੈ, ਇਹਨਾਂ ਦੇ ਨਾਲ ਇਹਨਾਂ ਤੋਂ ਡਰਨ ਦੀ ਕੋਈ ਵਜ੍ਹਾ ਨਹੀਂ। ਇਹਨਾਂ ਦੀ ਅੱਖ 'ਚ ਅੱਖ ਪਾ ਕੇ ਕਿਹਾ ਜਾਵੇ ਕਿ khalsa ਆਜ਼ਾਦ ਹੈ। ਤੇ ਜਿੱਥੇ ਸਤਿਗੁਰੂ ਸਾਹਿਬ ਜੀਆਂ ਨੇ ਰਣਜੀਤ ਨਗਾਰੇ ਵਜਵਾਏ ਹਨ, ਉੱਥੇ ਹੀ ਸਤਿਗੁਰੂ ਸਾਹਿਬ ਜੀਆਂ ਨੇ ਇੱਕ ਹੁਕਮਨਾਮਾ ਇਹ ਵੀ ਲਿਖਣਾ ਕੀਤਾ ਕਿ ਸਾਡਾ ਔਰੰਗਜ਼ੇਬ ਦੇ ਰਾਜ ਦੇ ਅੰਦਰ ਜਿਹੜਾ ਵੀ ਕੋਈ ਸਤਾਇਆ ਹੋਇਆ ਲਿਖਾਰੀ ਚੰਗਾ ਵਧੀਆ ਵਿਦਵਾਨ ਹੋਵੇ, ਤੁਸੀਂ ਉਸ ਨੂੰ anandpursahib ਲੈ ਆਉਣਾ।
ਜੇ ਤੁਸੀਂ ਆਪ ਸਰਬੱਤ ਸੰਗਤ anandpursahib ਵਿਦਵਾਨ ਨੂੰ ਲੈ ਕਰਕੇ ਨਹੀਂ ਆ ਸਕਦੇ, ਤਾਂ ਉਸ ਨੂੰ ਕਿਰਾਇਆ ਦੇ ਕਰਕੇ ਭੇਜ ਦੇਣਾ, ਉਸ ਨੂੰ ਰਸਤੇ ਦਾ ਕਿਰਾਇਆ ਦੇ ਦੇਣਾ, ਉਹ anandpursahib ਆ ਜਾਣ। ਜਿੱਥੇ ਸਤਿਗੁਰੂ ਸਾਹਿਬ ਜੀਆਂ ਨੇ ਵਿਦਵਾਨ ਜਨਾਂ ਦੀ ਇੰਨੀ ਤਸਲੀਕ ਕਰਨਾ ਕੀਤੀ, ਜਿਹੜਾ ਕੋਈ ਸਤਾਇਆ ਹੋਇਆ ਸੰਸਕ੍ਰਿਤ ਪੜ੍ਹਾਉਂਦੇ ਹਨ, ਉਹ ਸਤਿਗੁਰੂ ਸਾਹਿਬ ਜੀਆਂ ਦੇ ਸ਼ਰਨ ਦੇ ਅੰਦਰ ਬਾਸ਼ੁਮਾਰ ਆ ਕਰਕੇ ਬੈਠ ਰਹੇ ਹਨ, ਸਤਿਗੁਰੂ ਸਾਹਿਬ ਜੀਆਂ ਦੀ ਸ਼ਰਨ ਦੀ ਢੋਈ ਲੈ ਰਹੇ ਹਨ। ਸਤਿਗੁਰੂ ਸਾਹਿਬ ਜੀਆਂ ਨੇ ਵਿਦਵਾਨ ਜਨਾਂ ਦੀ ਪੱਕੇ ਤੌਰ ਦੇ ਉੱਪਰ ਤਨਖਾਹ ਮੁਕੱਰਰ ਕੀਤੀ ਹੋਈ ਹੈ ਕਿ ਇੰਨੀ ਮਾਇਆ ਇਹਨਾਂ ਨੂੰ ਦਿੱਤੀ ਜਾਵੇਗੀ। ਉਹ ਤਨਖਾਹ ਪੱਕੇ ਤੌਰ ਤੇ ਉਹਨਾਂ ਨੂੰ ਦਿੱਤੀ ਜਾ ਰਹੀ ਹੈ ਤੇ ਜਿਹੜਾ ਕੋਈ ਵਿਦਵਾਨ ਕਵੀ ਜਾਂ ਸਤਿਗੁਰੂ ਸਾਹਿਬ ਜੀ ਨੂੰ ਬਹੁਤਾ ਪਿਆਰਾ ਲੱਗਦਾ ਹੈ, ਸਤਿਗੁਰੂ ਸਾਹਿਬ ਜੀ ਜਿਨ੍ਹਾਂ ਦੀਆਂ ਕਵਿਤਾਵਾਂ ਤੋਂ, ਜਿਨ੍ਹਾਂ ਦੇ ਕੰਮਾਂ ਤੋਂ ਖੁਸ਼ ਹੋਇਆ ਕਰਦੇ ਆ, ਰਾਤ ਨੂੰ ਜਿੱਧਰ ਕਿਧਰੇ ਸੁੱਤੇ ਪਏ ਹੁੰਦੇ ਆ, ਸਤਿਗੁਰੂ ਸਾਹਿਬ ਜੀ ਉਹਨਾਂ ਦੇ ਸਿਰਹਾਣੇ ਦੇ ਥੱਲੇ ਅਕਸਰ ਹੀ ਮੋਹਰਾਂ ਰੱਖ ਜਾਇਆ ਕਰਦੇ। ਉਹਨਾਂ ਦਾ ਖਰਚਾ ਵਰਚਾ ਪੱਕੇ ਤੌਰ ਤੇ ਚੱਲ ਰਿਹਾ ਹੈ। ਸਤਿਗੁਰੂ ਸਾਹਿਬ ਜੀਆਂ ਨੇ ਜਿੱਥੇ ਵਿਦਵਾਨ ਜਨ ਲਿਆ ਕਰਕੇ ਬਿਠਾਏ ਹਨ, ਸਤਿਗੁਰੂ ਸਾਹਿਬ ਜੀਆਂ ਨੇ ਉੱਥੇ ਸੰਗਤ ਨੂੰ ਨਾਲ ਦੀ ਨਾਲ ਉਪਦੇਸ਼ ਕਰਨਾ ਕੀਤਾ ਹੈ ਕਿ ਭਾਈ ਚੰਗੇ ਸੋਹਣੇ ਕਾਰੀਗਰ ਜਿਹੜੇ ਚੰਗੀ ਤਰ੍ਹਾਂ ਕਿਰਪਾਨਾਂ ਬਣਾਉਣਾ ਜਾਣਦੇ ਹੋਣ, ਉਸ ਸਮੇਂ ਦੇ ਰਵਾਇਤੀ ਸ਼ਸਤਰ ਤੀਰ ਅੰਦਾਜ਼ੀ ਹੋਰ ਤੋਪਾਂ ਵੀ ਜਿਹੜੇ ਬਣਾਉਣਾ ਜਾਣਦੇ ਹਨ, ਉਹਨਾਂ ਕਾਰੀਗਰਾਂ ਨੂੰ ਵੀ ਲੱਭ ਕੇ ਸ੍ਰੀ anandpursahib ਲੈ ਕਰਕੇ ਆਂਦਾ ਜਾਵੇ। ਜਿਹੜੇ ਆਪਣੀ ਮਰਜ਼ੀ ਦੇ ਨਾਲ ਆਉਣਾ ਚਾਹੁੰਦੇ ਹੋਣ, ਉਹਨਾਂ ਨੂੰ ਇੱਥੇ ਲੈ ਕਰਕੇ ਆਂਦਾ ਜਾਵੇ। anandpursahib ਦੇ ਅੰਦਰ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾਨਾਂ ਬਣਾਉਣ ਦੇ ਲਈ ਕਾਰਖਾਨੇ ਸਾਬਤ ਕੀਤੇ ਹਨ। ਉਹ ਕਾਰਖਾਨਿਆਂ ਦੇ ਅੰਦਰ ਕਿਰਪਾਨਾਂ, ਨੇਜੇ, ਬਰਛੀਆਂ, ਤੀਰ ਅੰਦਾ ਤੀਰ, ਹੋਰ ਕਈ ਸਾਜੋ ਸਮਾਨ ਜੰਗਾਂ ਦੇ ਲਈ ਲੋੜੀਂਦਾ ਉਹ ਬਣ ਰਿਹਾ ਹੈ। ਕਿਧਰੇ ਮਨ ਦੇ ਅੰਦਰ ਇਹ ਵੀ ਖਿਆਲ ਨਾ ਲੈ ਆਇਓ ਕਿ ਸਤਿਗੁਰੂ ਸਾਹਿਬ ਜੀਆਂ ਦੀ ਆਯੂ ਉਸ ਸਮੇਂ ਬੜੀ ਜ਼ਿਆਦਾ ਹੋਵੇਗੀ। ਨਹੀਂ, ਗੁਰੂ ਬਾਬੇ ਜੀਆਂ ਦੀ ਆਯੂ ਉਸ ਸਮੇਂ ਦੇ ਅੰਦਰ ਸਿਰਫ ਤੇ ਸਿਰਫ ਦਸ ਕੁ ਵਰਿਆਂ ਦੀ ਸੀ, ਜ਼ਿਆਦਾ ਤੋਂ ਜ਼ਿਆਦਾ ਗਿਆਰਾਂ ਹੋ ਸਕਦੀ ਹੈ, ਕਿਉਂਕਿ ਇਹ ਸਾਰੇ ਕੰਮ ਕਾਜ ਕਰਦਿਆਂ ਨੂੰ ਸਮਾਂ ਜ਼ਰੂਰ ਲੱਗਦਾ ਹੈ। ਗੁਰੂ ਸਾਹਿਬ ਜੀਆਂ ਨੇ ਨੌ ਸਾਲ ਦੀ ਉਮਰ ਤੋਂ ਪ੍ਰਾਰੰਭ ਕੀਤਾ। ਸਤਿਗੁਰੂ ਸਾਹਿਬ ਜੀ ਜਿੱਥੇ ਕਾਰੀਗਰਾਂ ਨੂੰ ਮਾਇਆ ਬਖਸ਼ਿਸ਼ ਕਰਨਾ ਕਰਦੇ ਆ, ਉੱਥੇ ਵਿਦਵਾਨ ਜਨਾਂ ਦੀ ਵੀ ਮਾਇਆ ਪੱਕੇ ਤੌਰ ਤੇ ਮੁਕੱਰਰ ਕੀਤੀ ਹੈ। ਸਤਿਗੁਰੂ ਸਾਹਿਬ ਜੀਆਂ ਦੇ ਸ਼ਰਨ ਦੇ ਪਾਸ ਇੱਕ ਗੁਰਸਿੱਖ ਆਇਆ ਹੈ।
ਜਿਸ ਦਾ ਨਾਮ ਇਤਿਹਾਸਕਾਰਾਂ ਨੇ ਅੰਮ੍ਰਿਤ ਰਾਏ ਲਿਖਣਾ ਕੀਤਾ। ਉਸ ਗੁਰਸਿੱਖ ਨੇ ਹਿਰਦੇ ਰਾਮ ਦੇ ਦੁਆਰਾ ਲਿਖੇ ਗਏ ਹਨੂਮਾਨ ਨਾਟਕ। ਹਿਰਦੇ ਰਾਮ ਬੜਾ ਵੱਡਾ ਲੇਖਕ ਹੋਇਆ ਹੈ, ਬੜਾ ਪ੍ਰਸਿੱਧ ਕਵੀ ਹੋਇਆ। ਸਤਿਗੁਰੂ ਸਾਹਿਬ ਜੀਆਂ ਦੇ ਸਿੱਖ ਨੇ ਉਹਨਾਂ ਦੁਆਰਾ ਲਿਖੀ ਹੋਈ ਹਨੂਮਾਨ ਨਾਟਕ ਨੂੰ ਵੀਰ ਰਸ ਸੇ ਭਰੀ ਹੋਈ ਕਹਿ ਕੇ ਸੰਬੋਧਨ ਕੀਤਾ ਹੈ ਕਿ ਇਹ ਜਿਹੜਾ ਨਾਟਕ ਹੈ ਵੀਰ ਰਸ ਦੇ ਨਾਲ ਭਰਿਆ ਹੋਇਆ ਹੈ। ਤੇ ਉਸ ਨਾਟਕ, ਉਸ ਜਿਹੜੀ ਕਿਤਾਬ ਦੇ ਅੰਦਰੋਂ ਉਹ ਨਾਟਕ ਮਿਲਿਆ ਹੈ ਨਾ, ਉਸ ਦੇ ਅੰਦਰ ਤਿੰਨ ਕੁ ਪੇਜ ਜਿਹੜੇ ਹਨ ਉਹ ਨਹੀਂ ਹਨ। ਤੇ ਗੁਰਸਿੱਖ ਨੇ ਕੀ ਕੀਤਾ, ਜਿਨ੍ਹਾਂ ਦਾ ਨਾਮ ਇਤਿਹਾਸ ਦੇ ਅੰਦਰ ਅੰਮ੍ਰਿਤ ਰਾਏ ਆਇਆ ਹੈ, ਉਹਨਾਂ ਨੇ ਉਹ ਜਿਹੜੇ ਤਿੰਨ ਪੇਜ ਵਿੱਚ ਨਹੀਂ ਹਨ ਉਹ ਆਪ ਲਿਖਣਾ ਕੀਤੇ ਹਨ। ਤੇ ਸਤਿਗੁਰੂ ਸਾਹਿਬ ਜੀ ਉਹਨਾਂ ਦੇ ਇਹ ਲਿਖੇ ਗਏ ਕਾਰਜ ਤੋਂ ਸਤਿਗੁਰੂ ਸਾਹਿਬ ਜੀ ਬੜੇ ਪ੍ਰਸੰਨ ਹੋਏ ਹਨ। ਸਤਿਗੁਰੂ ਸਾਹਿਬ ਜੀ ਨੇ ਨਾਲ ਦੀ ਨਾਲ ਸਾਰੇ ਹੀ ਜਿੰਨੇ ਵੀ ਵਿਦਵਾਨ ਸਨ ਨਾ, ਉਹਨਾਂ ਨੂੰ ਇਹ ਉਪਦੇਸ਼ ਬਖਸ਼ਿਸ਼ ਕਰਨਾ ਕੀਤਾ ਕਿ ਜਿਹੜੀ ਸੰਸਕ੍ਰਿਤ ਦੇ ਅੰਦਰ ਇਹ ਜਿਹੜੇ ਸਾਰੇ ਗ੍ਰੰਥ ਹਨ, ਜਿਨ੍ਹਾਂ ਨੂੰ ਪੜ੍ਹਨਾ ਆਮ ਵਰਗ ਦੇ ਲੋਕਾਂ ਦੇ ਲਈ ਬੜਾ ਕਠਿਨ ਹੈ, ਤੁਸੀਂ ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਪੰਜਾਬੀ ਦੇ ਅੰਦਰ, ਹਿੰਦੀ ਦੇ ਅੰਦਰ ਸਾਹਿਤਕ ਉਤਾਰਾ ਕੀਤਾ ਜਾਵੇ, ਤਾਂ ਜੋ ਇਹ ਸਾਰਿਆਂ ਦੇ ਲਈ ਪੜ੍ਹਿਆ ਜਾ ਜਾਣਾ ਸੌਖਾ ਹੋ ਜਾਵੇ। ਜਿੱਥੇ ਔਰੰਗਜ਼ੇਬ ਨੇ ਨਗਾਰੇ ਵਜਾਉਣ ਤੇ, ਘੋੜ ਸਵਾਰੀ ਕਰਨ ਤੇ, ਸ਼ਸਤਰ ਚਲਾਉਣ ਤੇ, ਸ਼ਸਤਰ ਰੱਖਣ ਤੇ, ਦਸਤਾਰ ਬੰਨ੍ਹਣ ਦੇ ਉੱਪਰ ਰੋਕ ਲਾਈ ਹੈ, ਉੱਥੇ ਉਹਨੇ ਇਹ ਵੀ ਰੋਕ ਲਾਈ ਹੈ ਕਿ ਮੇਰੇ ਰਾਜ ਦੇ ਅੰਦਰ ਕੋਈ ਰਾਗ ਨਹੀਂ ਅਲਾਪੇਗਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤਿੰਨਾਂ ਦੇ ਰਾਜ, ਤਿੰਨਾਂ ਦੇ ਦਰਬਾਰ ਦੇ ਅੰਦਰ ਰਾਗ ਅਲਾਪਣ ਵਾਲੇ ਸਿੰਘ ਸਨ ਭਾਈ ਨੱਥਾ ਰਾਮ, ਨੱਥਾ ਮੱਲ, ਜਿਨ੍ਹਾਂ ਨੇ ਜਿਨ੍ਹਾਂ ਦੇ ਅੱਗੇ ਦੋ ਪੁੱਤਰ ਸਨ, ਜਿੱਥੋਂ ਆਪਾਂ ਗੱਲ ਕੀਤੀ ਸੀ ਨਾ, ਗੁਰੂ ਨਾਨਕ ਦੇਵ ਸਾਹਿਬ ਜੀਆਂ ਨੇ ਮੀਰਜ਼ਾਦਿਆਂ ਦੀ ਕੁੱਲ ਚਲਾਈ, ਬਾਬਾ ਭਾਈ ਮਰਦਾਨਾ ਜੀਆਂ ਦੇ ਕੁੱਲ ਦੇ ਅੰਦਰੋਂ, ਇਹ ਉਹਨਾਂ ਦੀ ਕੁੱਲ ਦੇ ਅੰਦਰ ਸਨ। ਸਤਿਗੁਰੂ ਸਾਹਿਬ ਜੀਆਂ ਨੇ ਜਿੱਥੇ ਇਹ ਬਾਕੀ ਗੁਰਸਿੱਖ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਆ ਰਹੇ ਸਨ, ਉੱਥੇ ਹੀ ਮੀਰ ਸ਼ਬੀਲ ਅਤੇ ਮੀਰ ਮੁਸ਼ਕੀ ਭਾਈ ਨੱਥਾ ਮੱਲ ਦੇ ਪੁੱਤਰ ਸਨ, ਜਿਨ੍ਹਾਂ ਨੇ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀਆਂ ਦੇ ਰਾਜ ਦੇ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਰਾਗ ਅਲਾਪਦੇ ਸਨ, ਉਹ ਸਾਰੇ ਹੀ ਸਿੰਘ। ਅਤੇ ਹੋਰ ਢਾਡੀ ਸਿੰਘ ਭੱਟ ਕੇਸੋ, ਜਿਨ੍ਹਾਂ ਦਾ ਇਤਿਹਾਸ ਆਪਾਂ ਪਿਛਲੇ ਥੋੜੇ ਸਮੇਂ ਦੇ ਅੰਦਰ ਵਾਚਨਾ ਕੀਤਾ ਸੀ ਨਾ। ਆਪਣੇ ਇੱਥੇ ਲਾਗੇ ਹੀ ਰਾਮਪੁਰ ਸ਼ਹਿਰ ਹੈ, ਇਸ ਸ਼ਹਿਰ ਦੇ ਅੰਦਰ ਬਹਾਦਰ ਸ਼ਾਹ ਨੇ ਉਹਨਾਂ ਨੂੰ ਜਿੰਦੇ ਛੁਡਵਾ ਦਿੱਤਾ ਸੀ। ਇਹ ਉਹੀ ਭੱਟ ਕੇਸੋ ਸਨ, ਇਹ ਵੀ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਆਏ ਸਨ। ਭੱਟ ਦੇਸੋ ਦੇਸੂ ਅਤੇ ਭੱਟ ਨਾਰਦ, ਇਹ ਵੀ ਇਸੇ ਸਮੇਂ ਦੇ ਅੰਦਰ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਆਏ ਹਨ। ਇੱਥੇ ਹੀ ਸਤਿਗੁਰੂ ਸਾਹਿਬ ਜੀਆਂ ਨੇ ਬੜੀ ਸੋਹਣੀ ਕਿਰਪਾ ਕਰਨਾ ਕੀਤੀ ਹੈ ਸਾਰੇ ਹੀ ਅਨੰਦਪੁਰ ਨਿਵਾਸੀਆਂ ਨੂੰ। ਜਿੱਦਾਂ ਗੁਰੂ ਅਮਰਦਾਸ ਸਾਹਿਬ ਜੀਆਂ ਨੇ ਪਹਿਲਾਂ ਉਪਦੇਸ਼ ਕੀਤਾ ਸੀ ਨਾ ਕਿ ਪਹਿਲਾਂ ਪੰਗਤ ਪਾਛੈ ਸੰਗਤ, ਕੇ ਪਹਿਲਾਂ ਪੰਗਤ ਫਿਰ ਸੰਗਤ ਕਰਨੀ ਹੈ। ਸਤਿਗੁਰੂ ਸਾਹਿਬ ਜੀਆਂ ਨੇ ਇਹੀ ਉਪਦੇਸ਼ ਨੂੰ ਮੁੜ ਸੁਰਜੀਤ ਕੀਤਾ ਹੈ ਤੇ ਸਾਰੀ ਸੰਗਤ ਨੂੰ ਹੁਕਮ ਕੀਤਾ ਕਿ ਭਾਈ ਪਹਿਲਾਂ ਪ੍ਰਸ਼ਾਦਾ ਪਾਣੀ ਛਕਿਆ ਜਾਵੇ, ਫਿਰ ਸੰਗਤ ਦੇ ਅੰਦਰ ਆ ਕਰਕੇ ਬੈਠਿਆ ਜਾਵੇ। ਤੇ ਨਾਲ ਦੀ ਨਾਲ ਇਹ ਉਪਦੇਸ਼ ਦਿੱਤਾ ਹੈ ਕਿ anandpursahib ਦੇ ਅੰਦਰ ਕੋਈ ਵੱਖਰਾ ਚੁੱਲ੍ਹਾ ਨਹੀਂ ਬਾਲੇਗਾ, ਇੱਕ ਹੀ ਚੁੱਲ੍ਹਾ ਹੋਵੇਗਾ ਗੁਰੂ ਨਾਨਕ ਦਾ ਘਰ। ਇਸੇ ਚੁੱਲ੍ਹੇ ਦੇ ਉੱਪਰ ਹੀ ਆ ਕਰਕੇ ਸਾਰੇ ਹੀ ਗੁਰਸਿੱਖ, ਜਿੰਨੇ ਵੀ ਗੁਰੂ ਨੂੰ ਪਿਆਰ ਕਰਨ ਵਾਲੇ ਨੇ, ਜਿੰਨੇ ਵੀ anandpursahib ਸ਼ਹਿਰ ਦੇ ਅੰਦਰ ਰਹਿਣ ਵਾਲੇ ਸਿੱਖ ਹਨ, ਭਾਈਚਾਰਕ ਲੋਕ ਹਨ, ਸਾਰੇ ਗੁਰੂ ਨਾਨਕ ਦੇ ਘਰ ਦੇ ਅੰਦਰ ਪ੍ਰਸ਼ਾਦਾ ਪਾਣੀ ਛਕਿਆ ਕਰਨਗੇ। ਬ੍ਰਾਹਮਣ ਜਨਾਂ ਨੂੰ ਬੜਾ ਹੰਕਾਰ ਸੀ ਆਪਣੀ ਉੱਚੀ ਕੁੱਲ ਦਾ। ਉਹਨਾਂ ਨੇ ਸਤਿਗੁਰੂ ਸਾਹਿਬ ਜੀਆਂ ਦੇ ਇਸ ਪ੍ਰਸਤਾਵ ਨੂੰ ਠੁਕਰਾ ਦਿੱਤਾ ਹੈ। ਕਹਿਣਾ ਕੀਤਾ, ਅਸੀਂ ਉੱਚੀ ਕੁੱਲ ਦੇ ਮਾਲਕ ਹਾਂ, ਅਸੀਂ ਪੰਗਤ ਦੇ ਅੰਦਰ ਬੈਠ ਕਰਕੇ ਪ੍ਰਸ਼ਾਦਾ ਨਹੀਂ ਛਕਾਂਗੇ। ਸਤਿਗੁਰੂ ਸਾਹਿਬ ਜੀ ਨੇ ਜਿਸ ਸਮੇਂ ਇਹ ਵਿਥਿਆ ਸੁਣੀ ਹੈ ਤੇ ਐਲਾਨ ਕਰ ਦਿੱਤਾ ਕਿ ਜਿਹੜਾ ਵੀ ਜਨ ਪੰਗਤ ਦੇ ਅੰਦਰ ਬੈਠ ਕਰਕੇ ਪ੍ਰਸ਼ਾਦਾ ਪਾਣੀ ਛਕਿਆ ਕਰੇਗਾ ਨਾ, ਉਹਨੂੰ ਇੱਕ ਇੱਕ ਟਕਾ ਦਿੱਤਾ ਜਾਵੇਗਾ, ਭਾਵ ਇੱਕ ਇੱਕ ਮੋਹਰ ਦਿੱਤੀ ਜਾਵੇਗੀ। ਜਿਹੜੇ ਬ੍ਰਾਹਮਣ ਕਹਿ ਰਹੇ ਸਨ ਅਸੀਂ ਉੱਚੀ ਕੁੱਲ ਦੇ ਹਾਂ, ਅਸੀਂ ਪੰਗਤ ਦੇ ਅੰਦਰ ਬੈਠ ਕਰਕੇ ਪ੍ਰਸ਼ਾਦਾ ਨਹੀਂ ਛਕਾਂਗੇ, ਜਦੋਂ ਮਾਇਆ ਦੀ ਗੱਲ ਆਈ ਹੈ ਉਹ ਵੀ ਆ ਕਰਕੇ ਬੈਠ ਕਰਕੇ ਪ੍ਰਸ਼ਾਦਾ ਛਕਣ ਲੱਗ ਪਏ ਨੇ। ਇਸ ਸਾਰੇ ਵਰਤਾਰੇ ਤੋਂ ਨਾ ਇੱਕ ਬ੍ਰਾਹਮਣ ਬੜਾ ਨਾ ਖੁਸ਼ ਹੋਇਆ ਏ, ਉਹਦਾ ਨਾਂ ਇਤਿਹਾਸ ਦੇ ਅੰਦਰ ਆਉਂਦਾ ਹੈ ਪਰਮਾਨੰਦ ਬ੍ਰਾਹਮਣ। ਕਈ ਇਤਿਹਾਸਕਾਰ ਉਹਨੂੰ ਪੰਮਾ ਕਹਿ ਕੇ ਵੀ ਲਿਖਦੇ ਹਨ।
ਉਸ ਬਾਹਮਣ ਨੇ ਸਤਿਗੁਰੂ ਸਾਹਿਬ ਜੀਆਂ ਦੇ ਉਪਦੇਸ਼ ਨੂੰ ਨਹੀਂ ਮੰਨਿਆ, ਬੜੀ ਵਿਰੋਧਤਾ ਕੀਤੀ ਹੈ। ਤੇ ਉਸ ਤੋਂ ਬਾਅਦ ਵਿਰੋਧਤਾ ਤੋਂ ਬਾਅਦ ਉਹ ਭੀਮ ਚੰਦ ਰਾਜੇ ਦੇ ਕੋਲ ਜਾ ਵੱਜਿਆ। ਉਹਦੇ ਕੋਲ ਜਾ ਕੇ ਉਹ ਬੈਠ ਗਿਆ ਤੇ ਜਾ ਕੇ ਸਾਰੀ ਉਹਨੂੰ ਵਿਥਿਆ ਦੱਸ ਦਿੱਤੀ। ਕਹਿੰਦਾ ਤੇਰਾ ਹੋਵੇ ਰਾਜ, ਤੇਰਾ ਚੰਗਾ ਭਲਾ ਰਾਜ ਹੋਵੇ, ਤੂੰ ਹਿੰਦੂ ਰਾਜਾ ਹੈ ਤੇ ਤੇਰੇ ਰਾਜ ਦੇ ਅੰਦਰ ਹਿੰਦੂ ਧਰਮ ਦੀ ਪੱਤ ਲੁੱਟੀ ਜਾ ਰਹੀ ਹੈ, ਹਿੰਦੂ ਧਰਮ ਦੇ ਨਾਲ ਮਾੜਾ ਕੀਤਾ ਜਾ ਰਿਹਾ ਹੈ। ਦਾਸ ਕਈ ਵਾਰ ਸੋਚਦਾ ਹੁੰਦਾ ਕਿ ਭੀਮ ਚੰਦ ਨੂੰ ਉਦੋਂ ਜਾ ਕੇ ਕਿਸੇ ਨੇ ਕੋਈ ਮਿਹਣਾ ਨਹੀਂ ਮਾਰਿਆ ਕਿ ਤੇਰੇ ਰਾਜ ਦੇ ਅੰਦਰ ਹਿੰਦੂਆਂ ਨੂੰ ਜਬਰੀ ਮੁਸਲਮਾਨ ਬਣਾਇਆ ਜਾ ਰਿਹਾ ਹੈ। ਉਦੋਂ ਹਿੰਦੂ ਰਾਜਾ ਭੀਮ ਚੰਦ ਕਿੱਥੇ ਸੀ? ਉਦੋਂ ਤਾਂ ਬੋਲਿਆ ਨਾ। ਤੇ ਅੱਜ ਸਮਾਂ ਆਇਆ ਈਰਖਾ ਕਰਨ ਦਾ, ਤੇ ਸਤਿਗੁਰੂ ਸਾਹਿਬ ਜੀਆਂ ਦੇ ਨਾਲ ਈਰਖਾ ਸ਼ੁਰੂ ਕਰ ਦਿੱਤੀ ਹੈ। ਜਿਹੜੀ ਸਤਿਗੁਰੂ ਸਾਹਿਬ ਜੀਆਂ ਦੇ ਨਾਲ ਭੀਮ ਚੰਦ ਦੀ ਈਰਖਾ ਬਹੁਤ ਹੀ ਵਧੀ ਹੈ। ਇਤਿਹਾਸਕਾਰ ਲਿਖਣਾ ਕਰਦੇ ਹਨ ਕਿ ਇਹ ਪੰਮੇ ਬਾਹਮਣ ਦੇ ਸਦਕਾ ਹੀ ਸੀ, ਜਿਹਨੇ ਇਸ ਦੇ ਅੰਦਰ ਘਿਓ ਪਾਉਣਾ ਕੀਤਾ। ਈਰਖਾ ਦੇ ਅੰਦਰ ਈਰਖਾ ਦੇ ਭਾਂਬੜ ਹੋਰ ਜ਼ਿਆਦਾ ਮੱਚੇ ਤੇ ਸਤਿਗੁਰੂ ਸਾਹਿਬ ਜੀਆਂ ਦੇ ਨਾਲ ਇਹਦੀ ਈਰਖਾ ਬੜਾ ਜ਼ਿਆਦਾ ਵੱਧ ਗਈ। ਸਤਿਗੁਰੂ ਸਾਹਿਬ ਜੀਆਂ ਦਾ ਉਪਦੇਸ਼ ਸੀ ਕਿ ਭਾਈ ਸਾਰੇ ਹੀ ਗੁਰਸਿੱਖ, ਸਾਰੀ ਸੰਗਤ ਲੰਗਰ ਦੇ ਅੰਦਰ ਬੈਠ ਕਰਕੇ ਪ੍ਰਸ਼ਾਦਾ ਪਾਣੀ ਛਕਿਆ ਕਰੇ। ਜਿੱਥੇ ਸਤਿਗੁਰੂ ਸਾਹਿਬ ਜੀਆਂ ਨੇ ਇਹ ਉਪਦੇਸ਼ ਦਿੱਤਾ ਨਾ, ਅੱਜ ਕੱਲ੍ਹ ਆਪਾਂ ਮਹਾਰਾਜ ਦਾ ਸ਼ੁਕਰਾਨਾ ਕਰਨਾ ਬੜਾ ਭੁੱਲ ਗਏ ਹਾਂ। ਜਦੋਂ ਪ੍ਰਸ਼ਾਦਾ ਪਾਣੀ ਛਕਦੇ ਸਾਂ ਪਹਿਲੇ ਗੁਰਸਿੱਖ ਪਿਆਰੇ, ਜਦੋਂ ਪ੍ਰਸ਼ਾਦਾ ਪਾਣੀ ਛਕਣ ਦੀ ਵਾਰੀ ਆਉਣੀ, ਸਤਿਗੁਰੂ ਸਾਹਿਬ ਜੀਆਂ ਅੱਗੇ ਅਰਦਾਸ ਕਰਿਆ ਕਰਨੀ, ਸਤਿਗੁਰੂ ਸਾਹਿਬ ਜੀ ਉਹ ਪ੍ਰਸ਼ਾਦਾ ਛਕਣ ਲੱਗੇ ਹਾਂ, ਆਪ ਜੀਆਂ ਨੇ ਕਿਰਪਾ ਕਰਨੀ। ਜਿਨ੍ਹਾਂ ਭੰਡਾਰਿਆਂ 'ਚੋਂ ਰਸਤਾਂ ਬਸਤਾਂ ਆਈਆਂ, ਸੋ ਸੋ ਭੰਡਾਰੇ ਭਰਪੂਰ ਕਰਨੇ, ਅਰਦਾਸਾਂ ਬੇਨਤੀਆਂ ਕਰਨੀਆਂ। ਤੇ ਇਹ ਅਰਦਾਸਾਂ ਅੱਜ ਕੱਲ੍ਹ ਆਪਾਂ ਭੁੱਲ ਗਏ ਹਾਂ। ਸਤਿਗੁਰੂ ਸਾਹਿਬ ਜੀਆਂ ਨੇ ਨਾਲ ਦੀ ਨਾਲ ਗੁਰਸਿੱਖਾਂ ਨੂੰ ਇਹ ਉਪਦੇਸ਼ ਕੀਤਾ ਸੀ ਕਿ ਭਾਈ ਸਾਰੀ ਸੰਗਤ ਨੇ ਬੈਠ ਕਰਕੇ ਪ੍ਰਸ਼ਾਦਾ ਪਾਣੀ ਛਕਣਾ। ਜਦੋਂ ਸਾਰੀ ਸੰਗਤ ਪ੍ਰਸ਼ਾਦਾ ਪਾਣੀ ਛਕ ਲਵੇ ਨਾ, ਮਗਰੋਂ ਆਸ ਸਰਬੱਤ ਸੰਗਤਾਂ ਨੇ ਇੱਕ ਸ਼ਬਦ ਪੜ੍ਹਿਆ ਕਰਨਾ ਹੈ। ਸੁਖਮਨੀ ਸਾਹਿਬ ਗੁਰਬਾਣੀਆਂ ਦੇ ਚੌਥੀ ਅਸ਼ਟਪਦੀ ਤੇ ਪਹਿਲਾ ਸ਼ਬਦ, ਪਹਿਲੀ ਪੌੜੀ, ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਰਤੀ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰਸੀ ਕਾਰਿਆ, ਗਰਭ ਬ੍ਰਹਮ ਜਿਨੇ ਉਬਾਰਿਆ। ਇਹ ਸਮਝਾਉਣਾ ਕੀਤਾ ਕਿ ਭਾਈ ਤੁਸੀਂ ਜਿਹੜਾ ਇਹ ਮਾਇਆ ਦੇ ਪਿੱਛੇ ਭੱਜਦੇ ਹੋ ਨਾ, ਪਰਪੰਚ ਕਰਦੇ ਹੋ, ਕਹਿੰਦੇ ਭਾਈ ਇਹ ਜਿਹੜਾ ਧਨ ਹੈ ਤੇਰਾ ਕਾਹਦਾ ਕੰਮ? ਛਕਣਾ ਤਾਂ ਪ੍ਰਸ਼ਾਦਾ ਪਾਣੀ ਹੈ ਨਾ, ਤੇ ਪ੍ਰਸ਼ਾਦਾ ਪਾਣੀ ਸਤਿਗੁਰੂ ਸਾਹਿਬ ਜੀ ਗਰਭ ਅਗਨ ਮੈਂ ਜਿਹਨੇ ਉਬਾਰਿਆ। ਕਹਿੰਦੇ ਭਾਈ ਜਦੋਂ ਤੂੰ ਗਰਭ ਦੇ ਅੰਦਰ ਸੈਂ, ਜਿਹੜੀ ਇੰਨੀ ਜ਼ਿਆਦਾ ਕਾਬਲ ਅੱਗ ਹੈ ਕਿ ਕਈ ਕਿਲੋਆਂ ਦੇ ਹਿਸਾਬ ਦੇ ਨਾਲ ਪ੍ਰਸ਼ਾਦਾ ਪਾਣੀ ਇੱਕ ਮਿੰਟ ਦੇ ਅੰਦਰ ਸਾੜ ਕੇ ਸੁਆਹ ਕਰ ਦਿੰਦਾ ਹੈ।
ਕਹਿੰਦੇ ਭਾਈ ਉਸ ਅਗਨ ਦੇ ਅੰਦਰ ਜਦੋਂ ਤੇਰੀ ਦੇਹੀ ਸੀ, ਕਹਿੰਦੇ ਜੇ ਉਹ ਪਰਮਾਤਮਾ ਨੇ ਤੈਨੂੰ ਉਸ ਦੇਹੀ ਦੇ ਅੰਦਰ ਰੱਖਿਆ ਕਰਨਾ ਕੀਤੀ, ਕਹਿੰਦੇ ਭਾਈ ਉਹ ਪਰਮਾਤਮਾ ਦੇ ਗੁਣਾਂ ਨੂੰ ਯਾਦ ਕਰਨਾ ਕਰ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸੀਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਬਾਲ ਅਵਸਥਾ ਤੁਝੇ ਪਿਆਰੇ, ਦੂਧ ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਉੱਪਰ ਸਾਖ ਸੈਨ, ਮੁਖ ਪਿਆਉ ਬੈਠ ਕੋ ਦੇਨ। ਇਹੋ ਨਿਰਗੁਣ ਗੁਣ ਕਛੂ ਨ ਬੂਝੈ, ਬਖਸ਼ ਲੇਹੂ ਤੋ ਨਾਨਕ ਸੀਜੈ। ਕਹਿੰਦੇ ਤੂੰ ਪਰਮਾਤਮਾ ਦੇ ਵੀ ਗੁਣਾਂ ਨੂੰ ਜਾਣਨਾ ਨਹੀਂ ਕੀਤਾ। ਕਹਿੰਦੇ ਜਦੋਂ ਤੂੰ ਛੋਟਾ ਸੈਂ ਨਾ, ਬੱਚਾ ਸੈਂ, ਤੈਨੂੰ ਪਰਮਾਤਮਾ ਉਦੋਂ ਵੀ ਖਾਣ ਪੀਣ ਦੇ ਵਾਸਤੇ ਦੁੱਧ ਬਖਸ਼ ਰਿਹਾ ਸੀ, ਤੇ ਜਦੋਂ ਤੂੰ ਬੁਢਾਪੇ ਦੇ ਅੰਦਰ ਜਾਵੇਂਗਾ ਨਾ, ਉਸ ਸਮੇਂ ਦੇ ਅੰਦਰ ਵੀ ਪਰਮਾਤਮਾ ਦੀ ਬਖਸ਼ਿਸ਼ ਮਿਹਰ ਰਹਿਮਤ ਇੰਨੀ ਹੈ, ਤੈਨੂੰ ਤੇਰੇ ਪੁੱਤਰ ਬਖਸ਼ਿਸ਼ ਕਰਨਾ ਕੀਤੇ ਹੈ, ਤੇ ਉਹ ਜਿਹੜੇ ਪੁੱਤਰ ਪੋਤਰੇ ਨੇ ਜਦੋਂ ਤੂੰ ਬੁੱਢਾ ਹੋ ਗਿਆ ਤੇਰੇ ਮੂੰਹ ਦੇ ਅੰਦਰ ਵੀ ਜਲ ਪਾਣੀ ਪਾਇਆ ਕਰਨਗੇ। ਕਹਿੰਦੇ ਭਾਈ ਇਹ ਚੀਜ਼ਾਂ ਨੂੰ ਪਰਮਾਤਮਾ ਨੂੰ ਜਾਣਨਾ ਕਰ, ਸਮਝਾਉਣਾ ਕੀਤਾ। ਕਹਿੰਦੇ ਭਾਈ ਇਸ ਪੌੜੀ ਦਾ ਜਾਪ ਸਾਰੀ ਸੰਗਤ ਨੇ ਜਦੋਂ ਪ੍ਰਸ਼ਾਦਾ ਪਾਣੀ ਛਕ ਲਵੇ ਤੇ ਉਸ ਤੋਂ ਬਾਅਦ ਕਰਨਾ ਹੈ। ਸੋ ਭਾਈ ਆਪਾਂ ਜਿੱਥੇ ਇਤਿਹਾਸ ਨੂੰ ਵਿਚਾਰਨਾ ਹੈ, ਇਤਿਹਾਸ ਸਰਵਣ ਕਰਨਾ ਹੈ, ਉੱਥੇ ਇਤਿਹਾਸ ਤੋਂ ਸਿੱਖਿਆ ਵੀ ਗ੍ਰਹਿਣ ਕਰੀਏ। ਅੱਜ ਤੋਂ ਆਪਾਂ ਵੀ ਪ੍ਰਣ ਕਰੀਏ ਕਿ ਜਦੋਂ ਵੀ ਪ੍ਰਸ਼ਾਦਾ ਪਾਣੀ ਛਕਾਂਗੇ, ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਅਸੀਂ ਵੀ ਅੱਜ ਤੋਂ ਬਾਅਦ ਇਸ ਪੌੜੀ ਦਾ ਜਾਪ ਨਿਤਾ ਪ੍ਰਤ ਕਰਨਾ ਕਰਾਂਗੇ। ਸੋ ਭਾਈ ਜਿੱਥੇ ਆਪਾਂ ਇਤਿਹਾਸ ਵਿਚਾਰਨਾ ਹੈ, ਸੁਣਨਾ ਹੈ, ਕਿਤੇ ਇਹ ਨਾ ਹੋ ਜਾਵੇ ਇੱਕ ਕੰਨ ਦੇ ਅੰਦਰੋਂ ਸੁਣਿਆ ਹੈ ਤੇ ਦੂਜੇ ਕੰਨ ਥਾਣੀ ਬਾਹਰ ਕੱਢ ਕੇ ਗੁਰੂ ਘਰ ਤੋਂ ਬਾਹਰ ਹੋ ਗਏ। ਨਹੀਂ, ਇਤਿਹਾਸ ਸਰਵਣ ਕਰਨਾ ਹੈ। ਇਤਿਹਾਸ ਸਰਵਣ ਕਰਨ ਦਾ ਫਾਇਦਾ ਤਾਂ ਹੈ ਜੇ ਇਤਿਹਾਸ ਨੂੰ ਆਪਣੇ ਹਿਰਦੇ ਦੇ ਅੰਦਰ ਧਾਰਨ ਵੀ ਕੀਤਾ ਜਾਵੇ, ਆਪਣੀ ਜ਼ਿੰਦਗੀ ਦੇ ਅੰਦਰ ਅਪਣਾਇਆ ਵੀ ਜਾਵੇ। ਇਹ ਕਿਰਪਾ ਸਤਿਗੁਰੂ ਸਾਹਿਬ ਜੀਆਂ ਨੇ ਕਰਨੀ ਹੈ। ਆਪਾਂ ਸਰਵਣ ਕਰ ਰਹੇ ਸਾਂ ਸਤਿਗੁਰੂ ਸਾਹਿਬ ਜੀ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਜੀਵਨ ਤੋਂ ਬਾਅਦ, ਸ਼ਹਾਦਤ ਤੋਂ ਬਾਅਦ anandpursahib ਦਾ ਹਾਲ ਕਿਸ ਤਰ੍ਹਾਂ ਦਾ ਸੀ, ਸਤਿਗੁਰੂ ਸਾਹਿਬ ਜੀਆਂ ਨੇ ਕਿਸ ਤਰ੍ਹਾਂ ਸਿੱਖਾਂ ਨੂੰ ਲਾਮਬੰਦ ਕਰਨਾ ਕੀਤਾ। ਆਪਾਂ ਜੋ ਅੱਜ ਸਰਵਣ ਕਰ ਰਹੇ ਹਾਂ, ਇਸ ਨੂੰ ਜਿੱਦਾਂ ਜਿੱਦਾਂ ਆਪਾਂ ਅਵਲੇਰੇ ਧੰਨ ਧੰਨ ਗੁਰੂ ਤੇਗ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦਾ ਜੀਵਨ ਸਰਵਣ ਕਰਾਂਗੇ, ਇਹ ਸਾਰੇ ਇਤਿਹਾਸ ਨੂੰ ਧਿਆਨ ਦੇ ਅੰਦਰ ਰੱਖਣਾ ਹੈ। ਅਸੀਂ ਬੜੇ ਸੁਚੱਜੇ ਢੰਗ ਦੇ ਨਾਲ ਇਹ ਜਾਣਨਾ ਕਰ ਲੈਂਦੇ ਹਾਂ ਕਿ ਪਹਾੜੀ ਰਾਜਿਆਂ ਨੇ, ਮੁਗਲੀਆ ਹਕੂਮਤ ਨੇ ਸਤਿਗੁਰੂ ਸਾਹਿਬ ਜੀਆਂ ਦੇ ਉੱਪਰ ਹਮਲੇ ਕਰਨਾ ਕੀਤੇ ਤੇ ਇਹ ਹਮਲੇ ਹੋਏ ਕਿਉਂ, ਇਸ ਦਾ ਕਾਰਨ ਵੀ ਸਤਿਗੁਰੂ ਸਾਹਿਬ ਜੀਆਂ ਦੇ ਜੀਵਨ ਕਾਲ ਤੋਂ ਮਿਲਦਾ ਹੈ। ਜਿਹੜੇ ਵੀ ਮੁਗਲੀਆ ਹਕੂਮਤ ਦੇ ਸਤਾਏ ਹੋਏ ਲੋਕ ਸਨ, ਹਿੰਦੂ ਦੇ ਸਤਾਏ ਹੋਏ, ਉਹ ਤਾਂ anandpursahib ਆ ਕਰਕੇ ਸ਼ਰਨ ਲੈ ਹੀ ਰਹੇ ਸਨ। ਮੁਸਲਮਾਨਾਂ ਦੇ ਧਿਰਾਂ ਦੇ ਅੰਦਰ ਦੋ ਧਿਰਾਂ ਹਨ, ਇੱਕ ਸੁੰਨੀ ਅਤੇ ਇੱਕ ਸ਼ੀਆ।
ਜਿੱਥੇ ਇਹ ਦੋ ਧਿਰਾਂ ਹਨ ਤੇ ਇੱਕ ਸੂਫੀ ਸੰਤਾਂ ਦੀ ਵੀ ਧਿਰ ਹੈ, ਜਿਨ੍ਹਾਂ ਦੇ ਅੰਦਰ ਬਾਬਾ ਫਰੀਦ ਜੀਆਂ ਦੇ ਸ਼ਲੋਕ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਅੰਦਰ ਦਰਜ ਹਨ, ਸੂਫੀ ਫਕੀਰ। ਅਤੇ ਸ਼ੀਆ ਤੇ ਸੁੰਨੀ, ਜਿਹੜਾ ਔਰੰਗਜ਼ੇਬ ਸੀ ਉਹ ਸੁੰਨੀ ਕੱਟੜ ਮੁਸਲਮਾਨ ਸੀ। ਸ਼ੀਆ ਮੁਸਲਮਾਨ ਥੋੜੇ ਕੱਟੜਤਾ ਦੇ ਅੰਦਰ ਘੱਟ ਹੁੰਦੇ ਨੇ। ਉਹਨਾਂ ਦਾ ਇਹ ਵਿਚਾਰ ਹੁੰਦਾ ਹੈ ਕਿ ਹਰੇਕ ਧਰਮ ਨੂੰ ਵਧਣ ਫੁੱਲਣ ਦਾ ਆਨੰਦ ਚਾਹੀਦਾ ਹੈ, ਹਰੇਕ ਧਰਮ ਵਧਣਾ ਫੁੱਲਣਾ ਚਾਹੀਦਾ ਹੈ। ਤੇ ਜਿਹੜੇ ਸੁੰਨੀ ਮੁਸਲਮਾਨ ਹੋਣ ਉਹਨਾਂ ਦੇ ਅੰਦਰ ਇਹ ਵਿਚਾਰ ਹੁੰਦਾ ਹੈ ਕਿ ਸਾਡਾ ਧਰਮ ਸਭ ਤੋਂ ਨਿਵੇਕਲਾ ਹੈ ਤੇ ਬਾਕੀ ਸਾਰੇ ਕਾਫਰ ਹਨ। ਇਸ ਪ੍ਰਕਾਰ ਸੁੰਨੀ ਮੁਸਲਮਾਨਾਂ ਦੇ ਅੰਦਰ ਔਰੰਗਜ਼ੇਬ ਆਉਂਦਾ ਸੀ, ਜਿਹਨੇ ਦੁਨੀਆ ਭਰ ਦੇ ਅੰਦਰ, ਭਾਰਤ ਦੇ ਅੰਦਰ ਸਾਰਿਆਂ ਦੇ ਉੱਪਰ ਹੀ ਜ਼ੁਲਮ ਕਰਨਾ ਕਰ ਦਿੱਤੇ। ਜਿੱਥੇ ਹਿੰਦੂਆਂ ਦੇ ਉੱਪਰ ਜ਼ੁਲਮ ਕਰਨਾ ਕੀਤੇ, ਉੱਥੇ ਹੀ ਉਹਨੇ ਆਪਣੇ ਹੀ ਧਰਮ ਦੇ ਲੋਕਾਂ ਦੇ ਅੰਦਰ, ਸ਼ੀਆ ਲੋਕਾਂ ਦੇ ਉੱਪਰ ਵੀ ਜ਼ੁਲਮ ਕਰਨਾ ਸ਼ੁਰੂ ਕਰ ਦਿੱਤੇ। ਉਹ ਵੀ ਸ੍ਰੀ anandpursahib ਦੀ ਧਰਤੀ ਤੇ ਆ ਕਰਕੇ ਵਸੇ ਹਨ। ਸੋ ਭਾਈ ਇੰਨੀਆਂ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਆਪਾਂ ਅਵਲੇਰੇ ਇਸ ਨੂੰ ਅੱਗੇ ਇਤਿਹਾਸ ਦੀ ਸਾਂਝ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਪਾਵਾਂਗੇ। ਜਿਸ ਤਰ੍ਹਾਂ ਆਪਾਂ ਕੋਈ ਘਰ ਬਣਾਉਣਾ ਹੋਵੇ ਨਾ, ਉਹਦੀ ਇੱਕ ਨੀਂਹ ਹੋਇਆ ਕਰਦੀ ਹੈ, ਮਜ਼ਬੂਤ ਨੀਂਹ। ਇਹ ਸਤਿਗੁਰੂ ਸਾਹਿਬ ਜੀਆਂ ਨੇ ਅੱਠ ਸਾਲ ਲਾਏ ਹਨ khalsa ਪੰਥ ਦੀ ਨੀਂਹ ਤਿਆਰ ਕਰਨ ਦੇ ਉੱਪਰ। ਆਪਾਂ ਇਹ ਸਾਰਾ ਇਤਿਹਾਸ ਜਾਚਨਾ ਕਰਾਂਗੇ, ਸਤਿਗੁਰੂ ਸਾਹਿਬ ਜੀਆਂ ਨੇ ਸਿੱਖ ਧਰਮ ਦੀ ਨੀਂਹ, khalsa ਪੰਥ ਦੀ ਨੀਂਹ ਕਿਸ ਤਰ੍ਹਾਂ ਰਚਨਾ ਕੀਤੀ। ਉਸ ਤੋਂ ਉਪਰੰਤ ਆਪਾਂ ਵਿਚਾਰਾਂ ਕਰਿਆ ਕਰਾਂਗੇ ਸਤਿਗੁਰੂ ਸਾਹਿਬ ਜੀਆਂ ਦੇ ਉੱਪਰ ਹਮਲੇ ਹੋਣ ਦੀ। ਸੋ ਭਾਈ ਇੰਨੀਆਂ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਆਪ ਸਰਬੱਤ ਸੰਗਤ ਬਖਸ਼ਣਹਾਰ ਹੋ, ਗੁਰੂ ਸਾਹਿਬ ਜੀਆਂ ਦੀ ਸੰਗਤ ਬਖਸ਼ਣ ਯੋਗ ਹੈ। ਆਪ ਸਰਬੱਤ ਸੰਗਤ ਨੇ ਬਖਸ਼ ਲੈਣਾ। ਅਖੀਰ ਦੇ ਅੰਦਰ ਭੁੱਲਾਂ ਨੂੰ ਨਾ ਚਿਤਾਰਦੇ ਹੋਏ ਦਿਓ ਸੀਸ ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ।